ਸਾਹਿਬ ਸਿੰਘ, ਕਿਸਾਨ ਆਗੂ, ਪਿੰਡ ਸਭਰਾ। ਕੋਈ ਤੜਕੇ ਚਾਰ ਵਜੇ ਟਰੱਕ ਆਇਆ, ਕੇਬਲਾਂ ਨੀਵੀਆਂ ਸੀ। ਬੜੀ ਵਾਰ ਆਖਿਆ ਪ੍ਰਸ਼ਾਸਨ ਨੂੰ, ਨੀਵੀਆਂ ਦਾ ਟਰੱਕ ਤੇ ਮਾਲ ਉਹ ਵਿੱਚ ਵੱਜਾ ਤੇ ਖੰਭਾ ਹੀ ਤੋੜ ਗਿਆ। ਸਵੇਰ ਦਾ ਬਿਜਲੀ ਬੋਰਡ ਨੂੰ ਜਾਣੂ ਕਰਾਇਆ। ਹੁਣ ਆਹ ਵੇਖ ਲਓ, ਵੱਡੀ ਲਾਈਨ ਆ ਗਿਆਰਾਂ ਹਜ਼ਾਰ ਵੋਲਟ ਦੀ ਆ, ਚੱਲਣ ਡਈ ਆ। ਤੇ ਇਹ ਪਾਸੇ ਨਿਗਾਹ ਮਾਰੋ, ਆ ਗੱਡੀਆਂ ਖਲੋਤੀਆਂ। ਜੇ ਭਲਾ ਕੋਈ ਹਾਦਸਾ ਵਾਪਰ ਜੇ ਪਿੰਡ 'ਚ, ਇਹਦਾ ਜ਼ਿੰਮੇਵਾਰ ਕੌਣ ਆ? ਜੇ ਹਾਦਸਾ ਵਾਪਰ ਜੇ, ਇਹਦਾ ਜ਼ਿੰਮੇਵਾਰ ਕੌਣ ਆ? ਇੱਧਰ ਗਿਆਰਾਂ ਹਜ਼ਾਰ ਵੋਲਟ, ਇੱਧਰ ਅਲਟੀ ਵਿੱਚ ਪਈ ਆ। ਸਵੇਰ ਦੀ ਚਾਰ ਵਜੇ ਛੇ ਵਜੇ ਦਾ ਬਿਜਲੀ ਬੋਰਡ ਨੂੰ ਦੱਸਿਆ, ਮੁੜ ਕੇ ਆਂਦੇ ਆ ਲੋਕ ਰੌਲਾ ਪਾਉਂਦੇ ਆ, ਤਾਰਾਂ ਨੀਵੀਆਂ। ਇਹ ਕੀ ਬਣਦਿਆ? ਅੱਗੇ ਸਾਡੇ ਨੌਜਵਾਨ ਮੁੰਡਾ ਸਾਡੇ ਪਿੰਡ ਦਾ ਗਾਈ ਮੈਂ ਵੀ ਸਿੱਖ ਭਾਈਚਾਰੇ ਦਾ ਲੜਕਾ ਸੀ, ਦੋ ਪਰਿਵਾਰਾਂ ਦਾ ਇੱਕ ਬੱਚਾ, ਸਿਰਫ ਬਿਜਲੀ ਬੋਰਡ ਦੀ ਐਸ ਨਲਾਇਕੀ ਦੇ ਨਾਲ ਉਹਦੀ ਮੌਤ ਹੋ ਗਈ ਆ। ਉਹ ਦੋ ਘਰ ਹੱਥ ਜੋੜ ਬੈਠੇ, ਹੱਥ ਧੋ ਗਏ। ਤੇ ਸਵੇਰ ਦੀ ਇਹ ਪੱਟੀ ਵਾਲਾ ਮੇਨ ਰੋਡ ਆ ਤੇ ਪ੍ਰਸ਼ਾਸਨ ਨੂੰ, ਥੱਲੇ ਅਧਿਕਾਰੀਆਂ ਨੂੰ, ਜਈ ਸਾਹਿਬ ਨੂੰ, ਸਾਰਿਆਂ ਨੂੰ ਜਾਣੂ ਕਰਵਾਇਆ, ਪਰ ਕੋਈ ਅਜੇ ਤੱਕ ਨਹੀਂ ਆਇਆ। ਅਸੀਂ ਕਬਲਿਆਂ ਨੂੰ ਇੱਥੇ ਸੜਕ ਤੇ ਖਲੋਤੇ ਆ। ਗਿਆਰਾਂ ਹਜ਼ਾਰ ਵੋਲਟ ਜਿਹੜੀ ਉਹ ਚੱਲਣ ਡਈ ਆ, ਇਹਦੀਆਂ ਜਿਹੜੀਆਂ ਤਾਰਾਂ ਅਸੀਂ ਵਰਤੀਆਂ ਵਾ, ਪਰ ਜੇ ਕੋਈ ਘਟਨਾ ਵਾਪਰ ਜੇ, ਕੱਲਾ ਕੱਲਾ ਲੋਕਾਂ ਦਾ ਬੱਚਾ ਵਾ ਤੇ ਮੇਨ ਸੜਕ ਆ, ਪਰਿਵਾਰਾਂ ਦਾ ਜਿਹਦਾ ਨੁਕਸਾਨ ਹੋ ਗਿਆ, ਉਹਨੇ ਹੰਮ ਮਰ ਗਏ ਜੱਗ ਪਰ ਲੋ। ਜਿਹਦਾ ਬੱਚਾ ਮਰ ਗਿਆ ਜਾਂ ਕਿਸੇ ਦਾ ਬਾਪ ਚਲੇ ਗਿਆ, ਉਹਦਾ ਕੀ ਹਾਲ ਹੋਊ? ਇਹ ਵੇਖੋ ਪ੍ਰਸ਼ਾਸਨ ਦੀਆਂ ਜ਼ਿੰਮੇਵਾਰੀਆਂ ਕਿਹੋ ਜੀਆਂ। ਚਾਲੀ ਸਾਲ ਤੋਂ ਉਹ ਤਾਰਾਂ ਨੀਵੀਆਂ ਤਾਰਾਂ, ਟੁੱਟੇ ਖੰਭੇ ਦੋਹਰੀ ਵੀਰਾ ਗੱਡ ਤੇ ਨੀਵੇਂ ਹੋਣ ਕਰਕੇ ਇਹ ਜਿਹੜੇ ਹਾਦਸੇ ਵਾਪਰਨ ਡਏ ਆ। ਇਹ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਕੋਈ ਧਿਆਨ ਚ ਲਿਆਵੇ, ਖੰਭੇ ਉੱਚੇ ਗੱਡੇ, ਕੇਬਲਾਂ ਬੰਨੀਆਂ ਜਾਣ, ਬੱਤੀ ਸਾਰਾ ਏਰੀਆ ਬੰਦ ਆ। ਮੁੜ ਕੇ ਆਂਦੇ ਆ ਇਹ ਕਿਸਾਨ ਆ ਜਿਹੜੇ ਇਹ ਰੌਲਾ ਪਾਉਂਦੇ ਆ। ਆ ਤੁਸੀਂ ਤੁਹਾਨੂੰ ਵਿਖਾਤਾ ਆ, ਜਾਮ ਵੀ ਵੇਖ ਲਿਆ ਤੁਸੀਂ। ਇਹਨਾਂ ਕੋ ਕਹਿੰਦਾ ਤੁਹਾਡਾ ਧੰਨਵਾਦ ਆ ਪੱਤਰਕਾਰ ਭਾਈਚਾਰੇ ਦਾ, ਜਿਨ੍ਹਾਂ ਤੁਸੀਂ ਸਾਡੀ ਆਣ ਕੇ ਖਬਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਮ ਬਿੱਟੂ ਜੀ। ਇਹ ਵੀਰ ਜੀ ਤੜਕੇ ਇੱਥੇ ਟਰੱਕ ਲੰਘਿਆ ਵਾ, ਉਹਦੇ ਨਾਲ ਹੀ ਦੱਸਣ ਮੁਤਾਬਕ ਵੀ ਤਾਰਾਂ ਅੜ ਗਈਆਂ ਵਾ ਤੇ ਡਿੱਗ ਪਈਆਂ ਥੱਲੇ ਤੇ ਡਿੱਗੀਆਂ ਸਵੇਰ ਦੀਆਂ ਵਾ। ਪਰ ਅਸੀਂ ਕੀਤੀ ਇੱਥੋਂ ਆਏ ਸੀ ਜਿਹੜੇ ਵੀ ਕੋਈ ਬਿਜਲੀ ਵਾਲਾ ਘੱਲਿਆ, ਕੋਈ ਪ੍ਰਾਈਵੇਟ ਜਾਂ ਕਿਤਰਾ ਬੰਦੇ, ਉਹ ਵੇਖ ਵੂਖ ਕੇ ਮੁੜ ਗਿਆ, ਕੋਈ ਅਜੇ ਤੱਕ ਸਹੀ ਨਹੀਂ ਕੀਤੀਆਂ। ਇਹ ਇਹ ਆ ਵੀ ਇਹਨਾਂ ਨੂੰ ਸਹੀ ਕਰਕੇ ਤੇ ਇਹਨਾਂ ਨੂੰ ਚਲਾਇਆ ਜਾਵੇ, ਕੋਈ ਨੁਕਸਾਨ ਹੋ ਸਕਦਾ ਕਿਸੇ ਦਾ।
ਮੈਂ ਅਮਰਿੰਦਰ ਸਿੰਘ ਸੰਧੌਰੀਆ ਜੀ। ਜੀ ਸਵੇਰੇ ਤੜਕੇ ਚਾਰ ਵਜੇ ਟਰੱਕ ਵਾਲਾ ਮਤਲਬ ਤੋੜ ਗਿਆ ਤਾਰਾਂ ਤੇ ਅਸੀਂ ਉਦੋਂ ਦਾ ਹੀ ਪ੍ਰਸ਼ਾਸਨ ਨੂੰ ਫੋਨ ਕੀਤਾ ਵਾ। ਇਹ ਮੇਨ ਰਾਹ ਵਾ, ਆਹ ਵੇਖੋ ਤਾਰਾਂ ਤੁਸੀਂ ਵੇਖ ਲਓ ਵਿੱਚ ਡਿੱਗੀਆਂ ਵਾ ਤੇ ਹਾਲੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ ਏ। ਤੇ ਜੇ ਕਿਸੇ ਮਤਲਬ ਕੋਈ ਬੱਤੀ ਨਾਲ ਲੱਗ ਗਿਆ, ਫੇਰ ਇਹਨਾਂ ਆਖਣਾ ਜੀ ਮਾੜੀ ਹੋ ਗਈ ਆ, ਤੇ ਮਾੜੀ ਤੇ ਆਪੇ ਹੋਣੀ ਆ ਜਦੋਂ ਤਾਰਾਂ ਵਿੱਚ ਡਿੱਗੀਆਂ ਰਾਹ ਦੇ ਜੀ। ਇਹ ਮੇਨ ਰਾਹ ਵਾ ਸਾਰਾ। ਇਹੋ ਕਰਦੇ ਆ ਜੀ ਆ ਮਤਲਬ ਤਾਰਾਂ ਨਵੀਆਂ ਪਾਈਆਂ ਜਾਣ ਤੇ ਆ ਜਿਹੜੀਆਂ ਟੁੱਟੀਆਂ ਵਾ ਇਹ ਸਹੀ ਕੀਤੀਆਂ ਜਾਣ।